ਵਿਸਮਾਦ ਪੌਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇਡੇ ਵਿਡਾਣੀ। ਸਾਹਿਬ ਕਹਿੰਦੇ ਨੇ, ਵਗਦੀ ਹੋਈ ਪਵਨ ਨੂੰ ਵੇਖ ਕੇ ਮੈਂ ਵਿਸਮਾਦ ਦੀ ਦੁਨੀਆ ਵਿੱਚ ਖੋ ਜਾਂਦਾ। ਇਸ ਨੂੰ ਮਹਾਨ ਕਵੀ ਸੂਰਬੀਰ ਸੰਤ guru gobind singh ji ਮਹਾਰਾਜ ਅਕਾਲ ਉਸਤਤ ਵਿੱਚ ਇੰਜ ਬਿਆਨ ਕਰਦੇ ਨੇ, ਕਹੂੰ ਪਵਨ ਹੋਏ ਕੇ ਬਹੇ ਬੇਗ ਐਸੇ, ਕਹੇ ਮੋਹ ਨਾ ਆਵੇ ਕਥੋਂ ਤਾਹੇ ਕੈਸੇ। ਹੇ ਪ੍ਰਭੂ, ਕਿਧਰੇ ਤੂੰ ਪਵਨ ਬਣ ਕੇ ਜਦ ਮੈਨੂੰ ਸਪਰਸ਼ ਕਰਕੇ ਲੰਘ ਜਾਂਦਾ ਹੈ, ਜਦ ਮੈਨੂੰ ਛੂਹ ਕਰਕੇ ਲੰਘ ਜਾਂਦਾ ਹੈ, ਤੇ ਇਹ ਛੂਹਣਾ ਮੈਨੂੰ ਬਹੁਤ ਵੱਡਾ ਸੁੱਖ ਦੇ ਜਾਂਦਾ ਹੈ। ਗਰਮੀ ਹੈ, ਪਸੀਨਾ ਆ ਰਿਹਾ ਹੈ ਤੇ ਪਵਨ ਛੂਹ ਕੇ ਲੰਘ ਗਈ ਹੈ। ਇੱਕ ਸੰਸਾਰੀ ਨੂੰ ਤਾਂ ਐਸਾ ਮਹਿਸੂਸ ਹੋਵੇਗਾ ਹਵਾ ਦਾ ਝੋਂਕਾ ਆਇਆ ਹੈ, ਕੁਛ ਤਾਜ਼ਗੀ ਦੇ ਗਿਆ। ਇੱਕ ਕਵੀ ਨੂੰ ਕੁਝ ਹੋਰ ਢੰਗ ਨਾਲ ਮਹਿਸੂਸ ਹੋਵੇਗਾ, ਪਰ ਜਿਹੜਾ ਇੱਕ ਸੰਤ ਹੈ ਉਹਨੇ ਤੇ ਕਹਿਣਾ, ਹੇ ਪ੍ਰਭੂ, ਤੂੰ ਅੱਜ ਛੂਹ ਕੇ ਲੰਘਿਆ, ਬੜਾ ਸੁੱਖ ਦੇ ਗਿਆ। ਤੂੰ ਛੂਹ ਕੇ ਲੰਘਿਆ, ਮੇਰਾ ਪਸੀਨਾ ਸੁੱਕ ਗਿਆ। ਤੂੰ ਮੈਨੂੰ ਸਪਰਸ਼ ਕਰਕੇ ਲੰਘਿਆ, ਤੂੰ ਮੇਰੇ ਅੱਜ ਗਲਵਕੜੀ 'ਚ ਲੱਗਿਆ। ਪਵਨ ਵੀ ਪਰਮਾਤਮਾ ਹੈ, ਜਦ ਕਿ ਕਈਆਂ ਲਈ ਤੇ ਹੋ ਸਕਦਾ ਹੈ ਪਰਮਾਤਮਾ ਵੀ ਸਿਰਫ ਵਗਦੀ ਹੋਈ ਹਵਾ ਹੀ ਹੋਵੇ, ਹੋਰ ਕੁਝ ਨਹੀਂ। ਨਹੀਂ, ਸੰਤ ਲਈ ਤੇ ਵਗਦੀ ਹੋਈ ਪਵਨ ਇਹ ਤੇ ਪਰਮਾਤਮਾ ਹੈ। ਚਾਰੋਂ ਪਾਸੇ ਪਰਮਾਤਮਾ ਛੂਹ ਰਿਹਾ, ਸਾਨੂੰ ਸਪਰਸ਼ ਕਰ ਰਿਹਾ ਹੈ, ਕਿਧਰੇ ਪਵਨ ਦੇ ਰੂਪ ਵਿੱਚ, ਕਿਧਰੇ ਧਰਤੀ ਦੇ ਰੂਪ ਵਿੱਚ, ਕਿਧਰੇ ਸੂਰਜ ਦੀਆਂ ਕਿਰਨਾਂ ਦੇ ਰੂਪ ਵਿੱਚ, ਕਿਧਰੇ ਹੋਰ ਅਦ੍ਰਿਸ਼ਟ ਤਰੰਗਾਂ ਦੇ ਰੂਪ ਵਿੱਚ, ਚਾਰੋਂ ਪਾਸੇ ਸਾਨੂੰ ਛੂਹ ਰਿਹਾ ਹੈ। ਪਰ ਇੱਕ ਬਦਕਿਸਮਤੀ ਹੈ, ਅਸੀਂ ਉਸ ਨੂੰ ਨਹੀਂ ਛੂਹ ਰਹੇ। ਅਸੀਂ ਅੱਖਾਂ ਬੰਦ ਕਰ ਲੈਂਦੇ ਹਾਂ, ਅਸੀਂ ਆਪਣੇ ਹਿਰਦੇ ਦੇ ਉੱਤੇ ਇੱਕ ਬਹੁਤ ਵੱਡਾ ਪੱਥਰ ਰੱਖ ਲੈਂਦੇ ਹਾਂ, ਫਿਰ ਵੀ ਉਹ ਸਾਨੂੰ ਛੂਹ ਰਿਹਾ ਹੈ। ਉਹਦੀ ਸਪਰਸ਼ਤਾ ਦਾ ਬੋਧ ਕਿਉਂ ਨਹੀਂ ਹੋ ਰਿਹਾ? ਕਿਉਂਕਿ ਬੁੱਧੀ ਵਿਕਸਿਤ ਨਹੀਂ ਹੋਈ। ਗੁਰੂ ਜਨ ਪਾਸ ਆਣਾ, ਸਤਸੰਗ ਦੇ ਚ ਆਣਾ, ਇਸ ਦਾ ਮੁੱਖ ਮਕਸਦ ਜਿਹੜਾ ਹੈ ਉਹ ਇਤਨਾ ਹੀ ਹੈ ਕਿ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਉਹ ਵਿਵੇਕ ਬੁੱਧ ਮੈਨੂੰ ਦੇ ਕਿ ਚਾਰੋਂ ਪਾਸੇ ਤੂੰ ਜਿਹੜਾ ਮੈਨੂੰ ਛੂਹ ਰਿਹਾ ਹੈ, ਇਸ ਦਾ ਮੈਨੂੰ ਬੋਧ ਹੋ ਜਾਏ, ਇਸ ਦਾ ਮੈਨੂੰ ਪਤਾ ਚੱਲ ਜਾਏ। ਐਸਾ ਵੀ ਹੋ ਸਕਦਾ ਹੈ ਕਿ ਮਾਂ ਬਾਪ ਦਾ ਹੱਥ ਜੋ ਸਿਰ ਤੇ ਪਿਆ ਹੈ, ਅਗਰ ਬੰਦਾ ਰਹੱਸਵਾਦੀ ਹੈ ਤਾਂ ਐਸਾ ਸੋਚੇਗਾ, ਅੱਜ ਤੇ ਪਰਮਾਤਮਾ ਨੇ ਅਸੀਸ ਦੇ ਦਿੱਤੀ, ਅੱਜ ਤੇ ਈਸ਼ਵਰ ਨੇ ਅਸੀਸ ਦੇ ਦਿੱਤੀ, ਮਾਂ ਦੇ ਰੂਪ ਵਿੱਚ, ਪਿਤਾ ਦੇ ਰੂਪ ਵਿੱਚ, ਗੁਰੂ ਦੇ ਰੂਪ ਵਿੱਚ, ਉਸਤਾਦ ਦੇ ਰੂਪ ਵਿੱਚ। ਅਸੀਸ ਤੇ ਚਾਰੋਂ ਪਾਸੇ ਮਿਲ ਰਹੀ ਹੈ। ਪਾਤਰਤਾ ਹੋਣੀ ਚਾਹੀਦੀ ਹੈ, ਯੋਗਤਾ ਹੋਣੀ ਚਾਹੀਦੀ ਹੈ, ਬੋਧ ਹੋਣਾ ਚਾਹੀਦਾ ਹੈ। ਤਾਂ ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਤੂੰ ਕਿਧਰੇ ਪਵਨ ਰੂਪ ਦੇ ਵਿੱਚ ਮੈਨੂੰ ਛੂਹ ਰਿਹਾ ਹੈ, ਮੈਨੂੰ ਤਾਜ਼ਗੀ ਦੇ ਰਿਹਾ ਹੈ, ਮੈਨੂੰ ਜ਼ਿੰਦਗੀ ਦੇ ਰਿਹਾ ਹੈ, ਔਰ ਇਸ ਵਗਦੀ ਹੋਈ ਪਵਨ ਨੂੰ ਵੇਖ ਕੇ ਮੈਂ ਵਿਸਮਾਦ ਹੋ ਜਾਂਦਾ। ਵਿਸਮਾਦ ਪੌਣ ਵਿਸਮਾਦ ਪਾਣੀ। ਹੇ ਪ੍ਰਭੂ, ਵਗਦੇ ਹੋਏ ਦਰਿਆਵਾਂ ਨੂੰ, ਬਰਸਦੀਆਂ ਹੋਈਆਂ ਬੂੰਦਾਂ ਨੂੰ, ਸਾਗਰ ਦੀਆਂ ਲਹਿਰਾਂ ਨੂੰ, ਝੀਲਾਂ ਨੂੰ ਔਰ ਥਾਂ ਥਾਂ ਤੇ ਪਏ ਪਾਣੀ ਨੂੰ ਤੇ ਬੁਝਾ ਰਹੇ ਪਿਆਸ, ਇਹ ਪਾਣੀ ਮੈਂ ਤੇ ਵਿਸਮਾਦ ਹੋ ਜਾਂਦਾ। ਸਰੀਰ ਦੇ ਵਿੱਚ ਇਹ ਪਾਣੀ, ਹੇ ਪ੍ਰਭੂ, ਮੈਂ ਤੇ ਰਹੱਸ ਦੀ ਦੁਨੀਆ 'ਚ ਖੋ ਜਾਂਦਾ। ਇਹ ਪਾਣੀ ਅਸੀਂ ਵੇਖਦੇ ਹਾਂ, ਜੈਸੇ ਬਾਰੀਕ ਬੁੱਧ ਦੀ ਪ੍ਰਾਪਤੀ ਹੋਵੇਗੀ, ਪਾਣੀ ਪਾਣੀ ਨਹੀਂ ਦਿਖਾਈ ਦੇਗਾ, ਪਾਣੀ ਪ੍ਰਭੂ ਅਕਾਲ ਪੁਰਖ ਦਾ ਰੂਪ ਦਿਖਾਈ ਦੇਗਾ। ਹਕੀਕਤ ਹੈ। guru gobind singh ji ਮਹਾਰਾਜ ਕਹਿੰਦੇ ਨੇ, ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ। ਹੇ ਪ੍ਰਭੂ, ਕਮਾਲ ਦੀ ਗੱਲ ਹੈ, ਕਿਧਰੇ ਮੇਰੇ ਸਾਹਮਣੇ ਤੂੰ ਫੁੱਲ ਕੇ ਖੜਿਆ ਹੈ ਫੁੱਲਾਂ ਦੀ ਤਰ੍ਹਾਂ, ਫੁੱਲ ਕੇ ਖੜਾ ਹੈ ਫੁੱਲਾਂ ਦੇ ਵਿੱਚ, ਐਸਾ ਸੁਹੱਪਣ, ਐਸੀ ਕੋਮਲਤਾ, ਤੂੰ ਇਤਨਾ ਕੋਮਲ ਹੈ, ਤੂੰ ਇਤਨਾ ਸੁੰਦਰ ਹੈ, ਤੂੰ ਇਤਨਾ ਸੁਗੰਧਿਤ ਹੈ। ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ। ਹੇ ਪ੍ਰਭੂ, ਮੈਂ ਤੇ ਇੱਕ ਹੋਰ ਕੌਤਕ ਵੇਖ ਕੇ ਹੈਰਾਨ ਹੋ ਰਿਹਾ ਕਿ ਕਿਧਰੇ ਭੌਰਾ ਹੋ ਕੇ ਤੂੰ ਆਪ ਹੀ ਆਪਣੇ ਰੂਪ ਤੇ ਮਸਤ ਹੋਇਆ ਫਿਰਦਾ ਹੈ, ਆਪ ਆਪਣੀ ਸੁਗੰਧੀ ਤੇ ਮਸਤ ਹੋਇਆ ਫਿਰਦਾ ਹੈ, ਫੁੱਲ ਦੇ ਚਾਰੋਂ ਪਾਸੇ ਪਰਕਰਮਾ ਪਿਆ ਕਰਦਾ ਹੈ, ਫੁੱਲ ਤੂੰ ਆਪ, ਭੌਰਾ ਤੂੰ ਆਪ, ਆਪਣੀ ਆਪ ਦੇ ਵਿੱਚ ਐਸੀ ਲੀਨਤਾ, ਆਪਣੇ ਆਪ ਦੇ ਉੱਤੇ ਐਸਾ ਤੂੰ ਮੋਹਿਤ ਹੋਇਆ ਫਿਰਦਾ ਹੈ। ਇਹ ਇੱਕ ਦ੍ਰਿਸ਼ਟ ਹੈ, ਇਹ ਇੱਕ ਧਾਰਮਿਕ ਦ੍ਰਿਸ਼ਟੀ ਹੈ। ਜਦ ਇਹ ਮਿਲਦੀ ਹੈ ਤਾਂ ਚਾਰੋਂ ਪਾਸੇ ਪਸਾਰਾ ਬ੍ਰਹਮ ਦਾ ਹੀ ਦਿਖਾਈ ਦਿੰਦਾ ਹੈ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਣੀ ਨੂੰ ਵੇਖ ਕੇ ਮੈਂ ਬਿਸਮਾਦ ਅਵਸਥਾ ਚਲਾ ਜਾਂਦਾ, ਪਿਆਸ ਲੱਗਦੀ ਹੈ, ਪਾਣੀ ਪੀਂਦਿਆਂ ਪੀਂਦਿਆਂ ਜੋ ਸ਼ਾਂਤੀ ਮਿਲਦੀ ਹੈ, ਚੈਨ ਮਿਲਦਾ ਹੈ, ਸਰੀਰ ਨੂੰ ਜੋ ਆਰਾਮ ਮਿਲਦਾ ਹੈ, ਹੇ ਪ੍ਰਭੂ ਮੈਂ ਦੰਗ ਰਹਿ ਜਾਣਾ, ਇਤਨੀ ਵੱਡੀ ਤੇਰੀ ਇਹ ਦਾਤ, ਇਤਨੀ ਵੱਡੀ ਤੇਰੀ ਇਹ ਸੌਗਾਤ, ਔਰ ਇਸ ਦੇ ਚ ਇਤਨਾ ਤੂੰ ਰਸ ਪਾ ਦਿੱਤਾ, ਇਤਨਾ ਤੂੰ ਜੀਵਨ ਪਾ ਦਿੱਤਾ। ਵਿਸਮਾਦ ਅਗਨੀ ਖੇਡੇ ਵਿਡਾਣੀ, ਮੈਂ ਵਿਸਮਾਦ ਹੋ ਜਾਣਾ ਅਗਨੀ ਨੂੰ ਵੇਖ ਕੇ ਜੋ ਤਰ੍ਹਾਂ ਤਰ੍ਹਾਂ ਦੇ ਕੌਤਕ ਪਈ ਕਰਦੀ ਹੈ। ਕਿਧਰੇ ਬੜਵਾ ਅਗਨ, ਕਿਧਰੇ ਦਾਵਾ ਅਗਨ, ਕਿਧਰੇ ਜਠਰ ਅਗਨ। ਦਾਵਾ ਅਗਨ ਜੋ ਬਨਸਪਤੀ ਦੇ ਵਿੱਚ ਹੈ, ਬੜਵਾ ਅਗਨ ਜੋ ਸਾਗਰ ਦੇ ਵਿੱਚ ਹੈ, ਜਠਰ ਅਗਨੀ ਜੋ ਜੀਵਾਂ ਦੇ ਸਰੀਰ ਦੇ ਅੰਦਰ ਹੈ। ਸਾਹਿਬ ਕਹਿੰਦੇ ਨੇ, ਮੈਂ ਤੇ ਦੰਗ ਹਾਂ, ਵੱਖ-ਵੱਖ ਇਹ ਅਗਨੀਆਂ ਵੱਖ-ਵੱਖ ਕੌਤਕ ਕਰ ਰਹੀਆਂ ਨੇ, ਆਪਣੇ ਆਪਣੇ ਢੰਗ ਨਾਲ ਇਹ ਤਮਾਸ਼ਾ ਕਰ ਰਹੀਆਂ ਨੇ, ਔਰ ਇਹਨਾਂ ਦਾ ਤਮਾਸ਼ਾ ਮੈਂ ਰੋਜ਼ ਪਿਆ ਵੇਖਦਾ। ਕਿਧਰੇ ਬੜਵਾ ਅਗਨ ਸਾਗਰ ਨੂੰ ਅੰਦੋਲਿਤ ਕਰਕੇ ਉਹਨੂੰ ਬਦਲਾਂ ਦਾ ਰੂਪ ਦੇ ਦਿੰਦੀ ਹੈ, ਕਿਧਰੇ ਦਾਵਾ ਅਗਨੀ ਬਨਸਪਤੀ ਦੇ ਚੋਂ ਪ੍ਰਗਟ ਹੋ ਕੇ ਤਰ੍ਹਾਂ ਤਰ੍ਹਾਂ ਦੇ ਹੋਰ ਕੌਤਕ ਕਰਦੀ ਹੈ, ਤੇ ਕਿਧਰੇ ਸਰੀਰਾਂ ਦੇ ਵਿੱਚ ਜਠਰ ਅਗਨੀ ਪਾਚਨ ਸ਼ਕਤੀ ਦਾ ਕੰਮ ਕਰਦੀ ਹੈ, ਜੀਵਨ ਦੇਣ ਦਾ ਕੰਮ ਕਰਦੀ ਹੈ। ਅਗਨੀ ਦੇ ਐਸੇ ਕੌਤਕ ਤੇ ਜੀਵਨ ਦੇਣ ਦੇ ਵਸੀਲੇ ਵੇਖ ਕੇ ਹੇ ਪ੍ਰਭੂ ਮੈਂ ਤੇ ਵਿਸਮਾਦ ਦੀ ਦੁਨੀਆ ਦੇ ਵਿੱਚ ਖੋ ਜਾਣਾ। ਵਿਸਮਾਦ ਅਗਨੀ ਖੇਡੇ ਵਿਡਾਣੀ, ਵਿਸਮਾਦ ਧਰਤੀ ਵਿਸਮਾਦ ਪਾਣੀ। ਸਾਹਿਬ ਕਹਿੰਦੇ ਨੇ ਮੈਂ ਵਿਸਮਾਦਮਈ ਅਵਸਥਾ ਚਲਾ ਜਾਂਦਾ ਧਰਤੀ ਦੇ ਕੌਤਕ ਵੇਖ ਕੇ, ਧਰਤੀ ਦੀ ਹੋਂਦ ਨੂੰ ਵੇਖ ਕੇ, ਇਹਦੀ ਕ੍ਰਿਤ ਕਰਮ ਨੂੰ ਵੇਖ ਕੇ। ਤੇ ਇਸ ਧਰਤੀ ਦੇ ਉੱਤੇ ਜੋ ਅਨੇਕਾਂ ਖਾਣੀਆਂ ਨੇ, ਅੰਡਜ ਜੇਰਜ ਸੇਤਜ ਉਤਭੁਜ, ਜੋ ਅੰਡਿਆਂ ਤੋਂ ਪੈਦਾ ਹੋ ਰਹੇ ਨੇ, ਜੇਰ ਤੋਂ ਪੈਦਾ ਹੋ ਰਹੇ ਨੇ, ਪਸੀਨੇ ਤੋਂ ਪੈਦਾ ਹੋ ਰਹੇ ਨੇ, ਉਤਭੁਜ ਖਾਣੀ ਹੈ ਜੋ ਬਨਸਪਤੀ ਹੈ, ਇਹਨਾਂ ਖਾਣੀਆਂ ਨੂੰ ਵੇਖ ਕੇ ਵੀ ਮੈਂ ਵਿਸਮਾਦਮਈ ਅਵਸਥਾ ਦੇ ਚਲਾ ਜਾਂਦਾ। ਵਿਸਮਾਦ ਸਾਦ ਲਗੇ ਪ੍ਰਾਣੀ। ਹੇ ਅਕਾਲ ਪੁਰਖ, ਜੀਵਾਂ ਨੂੰ ਜਦ ਸਵਾਦ ਦੇ ਚ ਲੀਨ ਮੈਂ ਦੇਖਦਾ ਤੇ ਸਵਾਦਾਂ ਦੇ ਚ ਗ੍ਰਸੇ ਹੋਏ ਮੈਂ ਦੇਖਦਾ, ਮੈਂ ਤੇ ਇੱਥੇ ਵੀ ਵਿਸਮਾਦ ਹੋ ਜਾਂਦਾ। ਹਰ ਜੀਵ ਕਿਸੇ ਨਾ ਕਿਸੇ ਰਸ ਦੇ ਪਿੱਛੇ ਦੌੜ ਰਿਹਾ ਤੇ ਹਰ ਜੀਵ ਦੇ ਅੰਦਰ ਕੋਈ ਨਾ ਕੋਈ ਰਸ ਜਿਹੜਾ ਹੈ ਉਹ ਪ੍ਰਧਾਨ ਹੈ। ਵਿਸਮਾਦ ਸਾਦ ਲਗੇ ਪ੍ਰਾਣੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ। ਹੇ ਪ੍ਰਭੂ, ਜੀਵਾਂ ਦਾ ਸੰਜੋਗ ਤੇ ਜੀਵਾਂ ਦਾ ਵਿਜੋਗ। ਮਨੁੱਖ ਮਨੁੱਖ ਦਾ ਹੀ ਸੰਜੋਗ ਨਹੀਂ, ਮਨੁੱਖ ਦਾ ਪਸ਼ੂਆਂ ਨਾਲ ਵੀ ਸੰਜੋਗ ਹੈ। ਘਰ ਦੇ ਜੋ ਗਊ ਹੈ ਪਾਲਤੂ, ਉਸ ਨਾਲ ਵੀ ਕੋਈ ਸਾਡਾ ਪੂਰਬਲਾ ਸੰਜੋਗ ਹੈ। ਘਰ ਦੇ ਜੋ ਕੁੱਤੇ ਨੇ, ਉਹਨਾਂ ਨਾਲ ਵੀ ਸਾਡਾ ਕੋਈ ਸੰਜੋਗ ਹੈ ਪੂਰਬਲਾ। ਘਰ ਦੇ ਜੋ ਬੂਟੇ ਨੇ ਫੁੱਲਾਂ ਦੇ ਚਾਹੇ ਫਲਾਂ ਦੇ, ਇਹਨਾਂ ਨਾਲ ਵੀ ਸਾਡਾ ਕੋਈ ਪੂਰਬਲਾ ਸੰਜੋਗ ਹੈ। ਮਨੁੱਖ ਦਾ ਮਨੁੱਖ ਨਾਲ ਜੋ ਮੇਲ, ਮਨੁੱਖ ਦਾ ਜੋ ਬਨਸਪਤੀ ਨਾਲ ਮੇਲ, ਜਿਹੜੀ ਬਨਸਪਤੀ ਜ਼ਿਆਦਾ ਅੰਦੋਲਿਤ ਕਰੇ ਉਸ ਨਾਲ ਕੋਈ ਸਾਡਾ ਸੰਬੰਧ ਹੈ। ਜਿਹੜੇ ਪਸ਼ੂ ਜ਼ਿਆਦਾ ਅੰਦੋਲਿਤ ਕਰਨ, ਜ਼ਿਆਦਾ ਕਸ਼ਿਸ਼ ਦਾ ਬਾਇਸ ਬਣਨ, ਉਹਨਾਂ ਪਸ਼ੂਆਂ ਨਾਲ ਸਾਡਾ ਕੋਈ ਸੰਬੰਧ ਰਹਿ ਗਿਆ ਹੈ। ਔਰ ਇਸੇ ਤਰੀਕੇ ਨਾਲ ਜਿਹੜਾ ਮਨੁੱਖ ਜ਼ਿਆਦਾ ਪ੍ਰਭਾਵਿਤ ਕਰੇ ਤੇ ਜਿਸ ਦੀ ਚਾਹਤ ਬਹੁਤ ਜ਼ਿਆਦਾ ਪੈਦਾ ਹੋਵੇ, ਉਸ ਨਾਲ ਕੋਈ ਸੰਜੋਗ ਸਾਡਾ ਪੂਰਬਲਾ ਵੀ ਹੈ। ਤੋ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਜੀਵਾਂ ਦੇ ਤਰ੍ਹਾਂ ਤਰ੍ਹਾਂ ਦੇ ਮੈਂ ਸੰਜੋਗ ਵੇਖਦਾ, ਵੇਖ ਕੇ ਹੈਰਾਨ ਹੋ ਜਾਂਦਾ ਤੇ ਸੰਜੋਗ ਦੇ ਨਾਲ ਜੁੜਿਆ ਹੋਇਆ ਵਿਜੋਗ ਵੇਖਦਾ, ਵਿਛੋੜਾ ਵੇਖਦਾ, ਮਿਲਣਾ ਹੈ ਤੇ ਫਿਰ ਵਿਛੜਨਾ ਹੈ, ਇਹ ਵੀ ਮੈਨੂੰ ਵਿਸਮਾਦਮਈ ਅਵਸਥਾ ਵਿੱਚ ਲੈ ਜਾਂਦਾ ਹੈ। ਵਿਸਮਾਦ ਭੁੱਖ ਵਿਸਮਾਦ ਭੋਗ, ਜੀਵਾਂ ਨੂੰ ਜੋ ਭੁੱਖ ਲੱਗਦੀ ਹੈ ਇਹ ਵੇਖ ਕੇ ਵੀ ਮੈਂ ਹੈਰਾਨ ਹੋ ਜਾਂਦਾ। ਤੇ ਭੁੱਖ ਲੱਗੇ ਮਨੁੱਖ ਜਦ ਭੋਗ ਦੇ ਚ ਲੀਨ ਹੁੰਦੇ ਨੇ, ਰਸ ਦੇ ਚ ਲੀਨ ਹੁੰਦੇ ਨੇ, ਤਾਂ ਉਸ ਭੁੱਖ ਨੂੰ ਵੇਖ ਕੇ ਤੇ ਭੋਗ ਨੂੰ ਵੇਖ ਕੇ ਹੇ ਪ੍ਰਭੂ ਮੈਂ ਤੇ ਸਮਾਧੀ ਲੀਨ ਹੋ ਜਾਂਦਾ। ਵਿਸਮਾਦ ਸਿਫਤ ਵਿਸਮਾਦ ਸਾਲਾਹ, ਤੇਰੀ ਜਿਹੜੀ ਸਿਫਤ ਉਹ ਸਲਾਹ ਹੈ, ਉਸ ਦੇ ਜੋ ਰਸ ਹੈ ਤੇ ਆਨੰਦ ਹੈ, ਹੇ ਪ੍ਰਭੂ ਇਹ ਵੇਖ ਕੇ ਵੀ ਮੈਂ ਵਿਸਮਾਦ ਹੋ ਜਾਂਦਾ। ਵਿਸਮਾਦ ਉੱਜੜ ਵਿਸਮਾਦ ਰਾਹ, ਤਰ੍ਹਾਂ ਤਰ੍ਹਾਂ ਦੀ ਉਜਾੜ ਤੇ ਰਸਤੇ, ਭਟਕਣਾ ਤੇ ਮਾਰਗ ਤੇ ਚੱਲਣਾ, ਚਾਹੇ ਇਹ ਭਟਕਣਾ ਜ਼ਮੀਨ ਤੇ ਹੋਵੇ ਤੇ ਚਾਹੇ ਚੱਲਣਾ ਜ਼ਮੀਨ ਤੇ ਹੋਵੇ ਤੇ ਚਾਹੇ ਇਹ ਭਟਕਣਾ ਸੁਰਤ ਦਾ ਹੋਵੇ ਤੇ ਸਹੀ ਢੰਗ ਨਾਲ ਚੱਲਣਾ ਮਨੁੱਖ ਦੀ ਸੁਰਤ ਦਾ ਹੋਵੇ। ਸਾਹਿਬ ਕਹਿੰਦੇ ਇਸ ਭਟਕਣੇ ਨੂੰ ਵੇਖ ਕੇ, ਉਸ ਉੱਜੜ ਨੂੰ ਵੇਖ ਕੇ, ਉਜਾੜ ਨੂੰ ਵੇਖ ਕੇ ਤੇ ਰਸਤਿਆਂ ਨੂੰ ਵੇਖ ਕੇ ਇਹ ਵੀ ਮੈਂ ਵਿਸਮਾਦਮਈ ਅਵਸਥਾ ਵਿੱਚ ਲੀਨ ਹੋ ਜਾਂਦਾ। ਵੇਖ ਵਿਡਾਣ ਰਿਹਾ ਵਿਸਮਾਦ, ਨਾਨਕ ਬੁੱਝਣ ਪੂਰੇ ਭਾਗ। ਮੈਂ ਇਸ ਵਿਸਮਾਦ ਨੂੰ ਵੇਖ ਕੇ ਆਨੰਦਮਈ ਅਵਸਥਾ ਵਿੱਚ ਲੀਨ ਹੋ ਕੇ ਰਸ ਮਾਣਦਾ, ਪਰ ਇਹ ਵਿਸਮਾਦ ਬੁਝਿਆ ਜਾਂਦਾ ਹੈ ਉੱਚੇ ਭਾਗਾਂ ਨਾਲ, ਉੱਚੀ ਬਖਸ਼ਿਸ਼ ਨਾਲ, ਉੱਚੀ ਰਹਿਮਤ ਨਾਲ।